ਦੋ ਤਿੰਨ ਮਿੰਟ ਲਾ ਲਓ, ਕੋਈ ਗੱਲ ਨਹੀਂ।
ਰੋਲ ਬੋਲ ਦਿਓ। ਸਤਿ ਸ਼੍ਰੀ ਅਕਾਲ, ਰਾਮ ਰਾਮ ਸਾਰਿਆਂ ਨੂੰ, ਜੀ ਆਇਆਂ ਨੂੰ। ਮੈਂ ਸਾਰੇ ਪੱਤਰਕਾਰ ਭਾਈਆਂ ਦਾ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਤੁਸੀਂ ਸਾਰੇ ਅੱਜ ਇਸ ਪ੍ਰੈਸ ਵਾਰਤਾ 'ਚ ਪਹੁੰਚੇ। ਮੇਰੇ ਨਾਲ ਮੇਰੇ ਸਟੇਟ ਦੇ ਵਾਈਸ ਪ੍ਰਧਾਨ ਡਾਕਟਰ ਸੁਭਾਸ਼ ਸ਼ਰਮਾ ਜੀ ਔਰ ਪਾਰਟੀ ਦੇ ਬੜੇ ਸੀਨੀਅਰ ਆਗੂ ਖਰੜ ਤੋਂ ਸਰਦਾਰ ਅਜੀਤ ਸਿੰਘ ਗਿੱਲ ਜੀ ਔਰ ਸਾਡੇ ਜਿਹੜੇ ਅ, ਜ਼ਿਲ੍ਹੇ ਦੇ ਮੀਡੀਆ, ਉਹ ਸਾਰੇ ਪੰਜਾਬ ਦੇ ਵਿੱਚ ਜਿਹੜੇ ਸਭ ਤੋਂ ਇੱਕ ਤਰੀਕੇ ਨਾਲ ਤੁਸੀਂ ਐਪਿਕ ਸੈਂਟਰ ਸਮਝ ਲਓ ਜਿਹੜਾ ਇੱਥੋਂ ਦੇ ਗੈਂਗਸਟਰਾਂ ਦਾ ਬਣਿਆ ਹੋਇਆ ਹੈ, ਕਿਉਂਕਿ ਵਾਰਦਾਤ ਕਿਤੇ ਵੀ ਹੋਵੇ ਉਹਦੇ ਤਾਰ ਆ ਕੇ ਮੋਹਾਲੀ ਦੇ ਨਾਲ ਜੁੜਦੇ ਨੇ। ਉਹ ਸਾਰੇ ਮੁੱਦਿਆਂ ਨੂੰ ਤੁਹਾਡੇ ਸਾਹਮਣੇ ਲੈ ਕੇ ਆਉਣਾ ਚਾਹੁੰਦੇ ਆ, ਕਿਉਂਕਿ ਰੋਜ਼ ਕੋਈ ਨਾ ਕੋਈ ਵਾਰਦਾਤ ਹੋ ਰਹੀ ਹੈ। ਬੜੇ ਡਿਟੇਲ ਦੇ ਵਿੱਚ ਡਾਕਟਰ ਸੁਭਾਸ਼ ਸ਼ਰਮਾ ਜੀ ਉਸ ਵਿਸ਼ੇ ਨੂੰ ਰੱਖਣਗੇ। ਔਰ ਜਿਹੜਾ ਇਹ ਜ਼ਿਲ੍ਹਾ ਸਾਡਾ ਮੋਹਾਲੀ ਹੈਗਾ, ਦੋ ਹਜ਼ਾਰ ਦੋ ਦੇ ਵਿੱਚ ਇਹਦੀ ਲਗਭਗ ਆਬਾਦੀ ਪੰਜ ਤੋਂ ਸੱਤ ਲੱਖ ਦੇ ਵਿੱਚ ਸੀਗੀ ਔਰ ਉਸ ਵੇਲੇ ਜਦੋਂ ਇਹ ਪੁਲਿਸ ਡਿਸਟ੍ਰਿਕਟ ਬਣਿਆ, ਇਹਦੀ ਜਿਹੜੀ ਨਫਰੀ ਸੀਗੀ ਲਗਭਗ ਪੈਂਤੀ ਸੌ ਪੁਲਿਸ ਮੁਲਾਜ਼ਮਾਂ ਦੀ ਸੀਗੀ ਔਰ ਦੋ ਹਜ਼ਾਰ ਬਾਰਾਂ ਤੱਕ ਆਂਦੇ ਆਂਦੇ ਜ਼ਿਲ੍ਹਾ ਜਿਹੜਾ ਹੈਗਾ ਉਹ ਦਸ, ਗਿਆਰਾਂ, ਬਾਰਾਂ ਲੱਖ ਦੀ ਆਬਾਦੀ ਤੱਕ ਪਹੁੰਚ ਗਿਆ ਔਰ ਇਸ ਵੇਲੇ ਲਗਭਗ ਵੀਹ ਲੱਖ ਦੇ ਕਰੀਬ ਇਸ ਜ਼ਿਲ੍ਹੇ ਦੇ ਵਿੱਚ ਲੋਕ ਰਹਿ ਰਹੇ ਨੇ। ਪਰ ਅਨਫੋਰਚੂਨੇਟਲੀ ਜਿਹੜੀ ਦੋ ਹਜ਼ਾਰ ਦੋ ਦੇ ਵਿੱਚ ਜਿਹੜੀ ਨਫਰੀ ਸੀਗੀ ਉਹ ਤਿੰਨ ਹਜ਼ਾਰ ਤੋਂ ਪਲੱਸ ਸੀਗੀ, ਉਹ ਇਸ ਵੇਲੇ ਹਜ਼ਾਰ ਤੋਂ ਵੀ ਘੱਟ ਹੈ। ਅਗਲੇ ਛੇ ਅੱਠ ਮਹੀਨਿਆਂ 'ਚ ਕਾਫੀ ਸਾਥੀ ਜਿਹੜੇ ਹੈਗੇ ਨੇ ਉਹ ਰਿਟਾਇਰ ਹੋ ਜਾਣਗੇ। ਥਾਣਿਆਂ ਦਾ ਇਸ ਵੇਲੇ ਇਹ ਹਾਲਾਤ ਹੈ ਕਿ ਥਾਣਿਆਂ ਦੇ ਵਿੱਚ ਨਫਰੀ ਨਾਮ ਦਾ ਕੋਈ ਵਿਅਕਤੀ ਹੈ ਨਹੀਂ। ਜੇ ਕੋਈ ਘਟਨਾ ਘਟ ਜਾਂਦੀ ਹੈ ਔਰ ਉਹਦੇ ਬਿਆਨ ਲੈਣ ਵਾਸਤੇ ਥਾਣੇ ਕੋਲ ਲੋਕ ਨਹੀਂ ਹੈਗੇ। ਜੇ ਸਵੇਰੇ ਅੱਠ ਵਜੇ ਦੀ ਘਟਨਾ ਹੈਗੀ ਹੈ, ਰਾਤੀ ਨੌਂ ਵਜੇ ਪੁਲਿਸ ਜਾ ਕੇ ਅ, ਹਸਪਤਾਲਾਂ ਵਿੱਚ ਐਮਐਲਆਰ ਦੇ ਜਿਹੜੇ ਜਿਹੜੇ ਮੁਲ- ਜਿਹੜੇ ਸ਼ਿਕਾਇਤਕਰਤਾ ਉਹਨਾਂ ਦੇ ਬਿਆਨ ਲੈਂਦੀ ਆ। ਸੋ ਕੁੱਲ ਮਿਲਾ ਕੇ ਪੰਜਾਬ ਦੀ ਕਾਨੂੰਨ ਦੀ ਜਿਹੜੀ ਸਥਿਤੀ ਆ ਬਹੁਤ ਬੁਰੀ ਤਰ੍ਹਾਂ ਵਿਗੜੀ ਹੋਈ ਆ ਔਰ ਮੈਂ ਬੇਨਤੀ ਕਰਾਂਗਾ ਕਿ ਸਾਰੀ ਗੱਲਬਾਤ ਤੇ ਅੱਜ ਵਿਸ਼ੇ ਰੱਖਣਗੇ, ਖਾਸ ਕਰਕੇ ਮੋਹਾਲੀ ਨੂੰ ਫੋਕਸ ਕਰਕੇ ਵਿਸ਼ੇ ਵਿਸ਼ੇ ਰੱਖਣਗੇ ਡਾਕਟਰ।
ਬਹੁਤ ਹੀ ਸਤਿਕਾਰਯੋਗ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਸੰਜੀਵ ਵਸ਼ਿਸ਼ਟ ਜੀ, ਸਾਡੀ ਪਾਰਟੀ ਦੇ ਬੜੇ ਸੀਨੀਅਰ ਨੇਤਾ ਰਣਜੀਤ ਸਿੰਘ ਗਿੱਲ ਜੀ, ਸ਼ੇਖਰ ਜੀ, ਜਿਵੇਂ ਕਿ ਸੰਜੀਵ ਜੀ ਨੇ ਅੱਜ ਦੀ ਇਸ ਪ੍ਰੈਸ ਕਾਨਫਰੰਸ ਦੀ ਭੂਮਿਕਾ ਰੱਖਦੇ ਹੋਏ ਗੱਲ ਰੱਖੀ ਹੈ, ਪੂਰੇ ਪੰਜਾਬ 'ਚ ਕਾਨੂੰਨ ਵਿਵਸਥਾ ਦੀ ਜਿਹੜੀ ਹਾਲਤ ਹੈ ਉਹਦਾ ਜਨਾਜ਼ਾ ਨਿਕਲਿਆ ਹੋਇਆ। ਠੀਕ ਸ਼ਬਦ ਤੇ ਇਹੀ ਹੈ, ਰੋਜ਼ ਬਿਨਾਂ ਨਾਗਾ ਪੰਜਾਬ 'ਚ ਕਤਲ ਹੋ ਰਹੇ ਨੇ, ਅਪਹਰਨ ਹੋ ਰਹੇ ਨੇ, ਲੁੱਟਾਂ ਖੋਹਾਂ ਦੀ ਤਾਂ ਤੁਸੀਂ ਹੁਣ ਕੋਈ ਗਿਣਤੀ ਛੱਡ ਦਿਓ, ਉਹਨੂੰ ਤਾਂ ਅਸੀਂ ਕਿਸੇ ਗਿਣਤੀ 'ਚ ਗਿਣ ਵੀ ਨਹੀਂ ਰਹੇ। ਪਰਸੋਂ ਜਿਸ ਪ੍ਰਕਾਰ ਦੇ ਨਾਲ ਮੋਹਾਲੀ ਦੇ ਅੰਦਰ ਐਸਐਸਪੀ ਆਫਿਸ ਦੇ ਬਾਹਰ ਕਤਲ ਹੋਇਆ ਦਿਨ ਦਿਹਾੜੇ, ਮੈਂ ਸਮਝਦਾ ਕਿ ਉਹ ਇਸ ਗੱਲ ਦਾ ਪ੍ਰਗਟਾਵਾ ਹੈ ਕਿ ਜਿਹੜੇ ਕ੍ਰਿਮੀਨਲਸ ਨੇ, ਜਿਹੜੇ ਗੈਂਗਸਟਰ ਨੇ, ਉਹਨਾਂ ਦੇ ਮਨ 'ਚ ਕਿਸੇ ਪ੍ਰਕਾਰ ਦਾ ਕੋਈ ਡਰ, ਕੋਈ ਭੈ, ਕੋਈ ਖੌਫ ਨਾ ਤੇ ਸਰਕਾਰ ਦਾ ਹੈ, ਨਾ ਪੁਲਿਸ ਪ੍ਰਸ਼ਾਸਨ ਦਾ ਹੈ।
ਉਸੇ ਤਰ੍ਹਾਂ ਹੀ ਬਾਬਾ ਬਕਾਲਾ ਦੇ ਅੰਦਰ ਘਟਨਾ ਹੋਈ ਗੋਲੀ ਚੱਲਣ ਦੀ। ਪਿਛਲੇ ਇੱਕ ਮਹੀਨੇ 'ਚ ਅਗਰ ਅਸੀਂ ਪੰਜਾਬ ਦੀਆਂ ਘਟਨਾਵਾਂ ਦੇਖੀਏ ਤੇ ਤੁਸੀਂ ਦੇਖੋਗੇ ਕਿ ਇੱਕ ਤੋਂ ਇੱਕ ਘਟਨਾ ਜਿਹੜੀ ਉਹ ਦਿਲ ਨੂੰ ਦਹਿਲਾਉਣ ਵਾਲੀ ਹੈ। ਚਾਹੇ ਉਹ ਮੋਹਾਲੀ ਦੇ ਅੰਦਰ ਹੀ ਰਾਣਾ ਬਲਾਚੌਰੀਏ ਦੀ ਪੂਰੇ ਕਬੱਡੀ ਦਾ ਪੂਰਾ ਇੱਕ ਟੂਰਨਾਮੈਂਟ ਚੱਲ ਰਿਹਾ ਹੈ, ਹਜ਼ਾਰਾਂ ਲੋਕ ਉੱਥੇ ਨੇ, ਉੱਥੇ ਉਹਦੀ ਹੱਤਿਆ ਹੋ ਜਾਂਦੀ ਹੈ। ਲੁਧਿਆਣੇ ਦੇ ਅੰਦਰ ਜਿਸ ਪ੍ਰਕਾਰ ਵਿਆਹ ਦੇ ਅੰਦਰ ਗੋਲੀ ਚੱਲ ਕੇ ਹੱਤਿਆਵਾਂ ਹੁੰਦੀਆਂ, ਫਿਰੋਜ਼ਪੁਰ ਦੇ ਅੰਦਰ ਜਿਸ ਪ੍ਰਕਾਰ ਨਾਲ ਆਰਐਸਐਸ ਲੀਡਰ ਦੇ ਬੇਟੇ ਦੀ ਹੱਤਿਆ ਹੁੰਦੀ ਹੈ, ਇੱਕ ਤੋਂ ਬਾਅਦ ਇੱਕ ਘਟਨਾਵਾਂ ਅੰਮ੍ਰਿਤਸਰ ਦੇ ਅੰਦਰ, ਤਰਨਤਾਰਨ ਦੇ ਅੰਦਰ ਜਿਸ ਪ੍ਰਕਾਰ ਨਾਲ ਆਮ ਆਦਮੀ ਪਾਰਟੀ ਦੇ ਹੀ ਇੱਕ ਸਰਪੰਚ ਦੀ ਦਿਨ ਦਿਹਾੜੇ ਹੱਤਿਆ ਹੁੰਦੀ ਹੈ, ਇਹ ਸਾਰੀਆਂ ਘਟਨਾਵਾਂ ਇਹ ਦਰਸਾ ਰਹੀਆਂ ਕਿ ਪੰਜਾਬ ਜਿਹੜਾ ਹੈ ਉਹ ਹੈਵਨ ਬਣ ਚੁੱਕਾ ਹੈ ਕ੍ਰਿਮੀਨਲਸ ਲਈ, ਗੈਂਗਸਟਰ ਲਈ, ਔਰ ਖੁੱਲੇ ਆਮ ਇਹ ਸਾਰੇ ਗੈਂਗ ਜਿਹੜੇ ਨੇ ਉਹ ਆਪਰੇਟ ਹੋ ਰਹੇ। ਕੋਈ ਦਿਨ ਐਸਾ ਨਹੀਂ ਹੈ ਜਿਸ ਦਿਨ ਸਵੇਰੇ ਉੱਠੋ ਤੇ ਕਿਸੇ ਨਾ ਕਿਸੇ ਮਰਡਰ ਦੀ ਖਬਰ ਮੀਡੀਆ ਤੇ, ਸੋਸ਼ਲ ਮੀਡੀਆ ਤੇ ਨਾ ਚੱਲ। ਇੰਨਾ ਖੌਫ ਪੰਜਾਬ ਦੇ ਅੰਦਰ ਅੱਜ ਵਿਆਪਤ ਹੋ ਗਿਆ ਹੈ ਕਿ ਪੰਜਾਬ ਦੇ ਅੰਦਰ ਜਿਹੜੇ ਲੋਕ ਥੋੜੇ ਵੀ ਸਮਰੱਥ ਨੇ, ਜਿਨ੍ਹਾਂ ਨੂੰ ਲੱਗਦਾ ਹੈ ਕਿ ਸਾਡੇ ਕੋਲ ਰਿਸੋਰਸਸ ਨੇ, ਅਸੀਂ ਪੰਜਾਬ ਤੋਂ ਬਾਹਰ ਜਾ ਸਕਦੇ ਹਾਂ ਜਾਂ ਆਪਣੇ ਬੱਚਿਆਂ ਨੂੰ ਬਾਹਰ ਸੈਟਲ ਕਰ ਸਕਦੇ ਹਾਂ, ਵੱਡੀ ਗਿਣਤੀ 'ਚ ਪਲਾਇਨ ਜਿਹੜਾ ਪੰਜਾਬ ਤੋਂ ਇੰਡਸਟਰੀ ਵਾਲੇ ਲੋਕਾਂ ਦਾ, ਵਪਾਰੀ ਲੋਕਾਂ ਦਾ, ਉਹਨਾਂ ਦਾ ਹੋਣਾ ਸ਼ੁਰੂ ਹੋ ਗਿਆ। ਔਰ ਜਿਨ੍ਹਾਂ ਦੀ ਮਜਬੂਰੀ ਹੈ ਕਿ ਇੱਥੇ ਰਹਿਣਾ ਹੈ, ਉਹ ਆਪਣੇ ਬੱਚਿਆਂ ਦੀ ਸੁਰੱਖਿਆ ਨੂੰ ਲੈ ਕੇ ਬਹੁਤ ਜ਼ਿਆਦਾ ਚਿੰਤਿਤ ਨੇ। ਵੱਡੇ ਵੱਡੇ ਸ਼ਹਿਰਾਂ 'ਚ ਹੀ ਨਹੀਂ, ਸੰਜੀਵ ਜੀ ਮੋਹਾਲੀ ਦਾ ਜ਼ਿਕਰ ਕਰ ਰਹੇ ਸੀ, ਮੋਹਾਲੀ ਤਾਂ ਬਿਲਕੁਲ ਐਪੀਸੈਂਟਰ ਬਣਦਾ ਜਾ ਰਿਹਾ, ਪਨਾਹਗਾਹ ਬਣਦੀ ਜਾ ਰਹੀ ਹੈ ਸਾਰੇ ਗੈਂਗਸਟਰਾਂ ਦੀ। ਔਰ ਕੱਲ ਮਾਨਯੋਗ ਹਾਈ ਕੋਰਟ ਨੇ ਵੀ ਸਵਾਲ ਚੁੱਕਿਆ ਕਿ ਅਗਰ ਐਸਐਸਪੀ ਦਾ ਦਫ਼ਤਰ ਹੀ ਸੁਰੱਖਿਅਤ ਨਹੀਂ ਹੈ ਤੇ ਆਮ ਲੋਕਾਂ ਦੀ, ਪਿੰਡਾਂ 'ਚ ਰਹਿਣ ਵਾਲੇ ਲੋਕਾਂ ਦੀ ਜਾਂ ਮੋਹਾਲੀ ਦੇ ਬਾਕੀ ਸੈਕਟਰਾਂ 'ਚ ਰਹਿਣ ਵਾਲੇ ਲੋਕਾਂ ਦੀ ਸੁਰੱਖਿਆ ਦੀ ਕੀ ਹਾਲਤ ਹੋਏਗੀ। ਇਸ ਤੋਂ ਥੋੜੇ ਦਿਨ ਪਹਿਲਾਂ ਹੀ ਹਾਈ ਕੋਰਟ ਨੇ ਇਸ ਗੱਲ ਤੇ ਵੀ ਪੰਜਾਬ ਸਰਕਾਰ ਕੋਲੋਂ ਰਿਪੋਰਟ ਮੰਗੀ ਹੈ ਕਿ ਜਿਸ ਪ੍ਰਕਾਰ ਨਾਲ ਗੈਂਗਸਟਰਾਂ ਦੀਆਂ ਇੰਟਰਵਿਊਜ਼ ਹੋ ਰਹੀਆਂ, ਮੋਹਾਲੀ ਦੇ ਅੰਦਰ ਹੀ ਜਿਸ ਪ੍ਰਕਾਰ ਨਾਲ ਇੰਟਰਵਿਊਜ਼ ਹੋਈਆਂ, ਉਹਦੇ ਬਾਰੇ ਵੀ ਹਾਈ ਕੋਰਟ ਨੇ ਸਵਾਲ ਚੱਕਿਆ। ਸੋ ਲੋਕ ਆਪਣੇ ਬੱਚਿਆਂ ਦੀ, ਆਪਣੇ ਪਰਿਵਾਰਾਂ ਦੀ ਸੁਰੱਖਿਆ ਨੂੰ ਲੈ ਕੇ ਬਹੁਤ ਜ਼ਿਆਦਾ ਅੱਜ ਪੰਜਾਬ 'ਚ ਚਿੰਤਿਤ ਨੇ। ਔਰ ਇਹ ਜਿਹੜਾ ਐਕਸਟੋਰਸ਼ਨਸ ਦਾ ਧੰਦਾ ਹੈ, ਇਸ ਐਕਸਟੋਰਸ਼ਨ ਦੇ ਧੰਦੇ ਨੂੰ ਇੰਨਾ ਜ਼ਬਰਦਸਤ ਇਹਦਾ ਪਸਾਰਾ ਹੋ ਗਿਆ ਹੈ ਕਿ ਹੁਣ ਸਿਰਫ ਵੱਡੇ ਸ਼ਹਿਰ ਹੀ ਨਹੀਂ, ਛੋਟੇ-ਛੋਟੇ ਜਿਹੜੇ ਕਸਬੇ ਨੇ ਉੱਥੋਂ ਦੇ ਰਹਿਣ ਵਾਲੇ ਜਿਹੜੇ ਲੋਕ ਨੇ, ਵਪਾਰੀ ਨੇ, ਉਹਨਾਂ ਨੂੰ ਵੀ ਐਕਸਟੋਰਸ਼ਨਸ ਲਈ ਕਾਲ ਆ ਰਹੀ ਹੈ। ਅਸੀਂ ਇਹ ਸੁਣਦੇ ਸੀ ਕਿ ਵੱਡੇ ਇੰਡਸਟਰੀਲਿਸਟਾਂ ਨੂੰ ਐਕਸਟੋਰਸ਼ਨ ਹੁੰਦੀ ਹੈ, ਇਹ ਵੀ ਹੁੰਦਾ ਸੀ ਕਿ ਕੋਈ ਬੜਾ ਵੱਡਾ ਵਪਾਰੀ ਹੈ ਸ਼ਹਿਰ ਦਾ, ਉਹਦੇ ਕੋਲੋਂ ਐਕਸਟੋਰਸ਼ਨ ਹੁੰਦੀ ਹੈ। ਲੇਕਿਨ ਪੰਜਾਬ ਦੀ ਹਾਲਤ ਇਹ ਹੈ ਕਿ ਕੱਪੜੇ ਸੀਨ ਵਾਲਾ, ਕੁੜਤੇ ਪਜਾਮੇ ਸੀਨ ਵਾਲਾ ਇੱਕ ਦਰਜੀ, ਉਹਨੂੰ ਵੀ ਐਕਸਟੋਰਸ਼ਨ ਲਈ ਅਬੋਹਰ 'ਚ ਗੋਲੀ ਮਾਰ ਕੇ ਮਾਰ ਦਿੱਤਾ ਜਾਂਦਾ ਹੈ। ਕਰਿਆਨੇ ਦੇ ਦੁਕਾਨ ਵਾਲਿਆਂ ਨੂੰ ਐਕਸਟੋਰਸ਼ਨ ਦੇ ਫੋਨ ਆ ਰਹੇ ਨੇ, ਮਨਿਆਰੀ ਜਨਰਲ ਸਟੋਰ ਚਲਾਉਣ ਵਾਲਿਆਂ ਨੂੰ ਐਕਸਟੋਰਸ਼ਨ ਦੇ ਫੋਨ ਆ ਰਹੇ ਨੇ, ਸਲੂਨ ਚਲਾਉਣ ਵਾਲਿਆਂ ਨੂੰ ਐਕਸਟੋਰਸ਼ਨ ਦੇ ਫੋਨ ਆ ਰਹੇ ਨੇ। ਸੋ ਇੱਥੋਂ ਤੱਕ ਹਾਲਾਤ ਵਿਗੜ ਚੁੱਕੇ ਨੇ ਔਰ ਇੰਨਾ ਜ਼ਬਰਦਸਤ ਨੈਟਵਰਕ ਹੈ ਕਿ ਪੰਜਾਬ ਦੇ ਅੰਦਰ ਅਗਰ ਕੋਈ ਵਿਅਕਤੀ ਕੋਈ ਕਾਰ ਖਰੀਦ ਕੇ ਲੈ ਜਾਏ ਤਾਂ ਉਹਨੂੰ ਸ਼ਾਮ ਨੂੰ ਫੋਨ ਆ ਜਾਂਦਾ ਹੈ ਕਿ ਭਾਈ ਤੂੰ ਕਾਰ ਖਰੀਦ ਕੇ। ਅਗਰ ਕਿਸੇ ਨੇ ਜ਼ਮੀਨ ਦੀ ਕੋਈ ਰਜਿਸਟਰੀ ਕਰਾ ਲਈ, ਗਿੱਲ ਸਾਹਿਬ ਤੇ ਬੜੇ ਵੱਡੇ ਬਿਲਡਰ ਨੇ, ਰੀਅਲ ਏਸਟੇਟ ਦੇ ਨੇ, ਕੋਈ ਛੋਟਾ ਵਿਚਾਰਾ ਸਰਕਾਰੀ EMPLOYEE ਹੈ, ਕੋਈ ਸਰਕਾਰੀ ਮੁਲਾਜ਼ਮ ਹੈ, ਕੋਈ ਛੋਟਾ ਵਪਾਰੀ ਹੈ, ਉਹ ਵੀ ਅਗਰ ਕੋਈ ਪਲਾਟ ਖਰੀਦ ਵੇਚ ਲੈਂਦਾ, ਉਹਦੇ ਕੋਲੇ ਕੁਝ ਪੈਸੇ ਕੈਸ਼ ਆ ਜਾਂਦੇ ਨੇ ਤੇ ਸ਼ਾਮ ਆਉਂਦੇ ਹੁੰਦੇ ਨੂੰ ਫੋਨ ਆ ਜਾਂਦਾ ਕਿ ਤੂੰ ਭਾਈ ਰਜਿਸਟਰੀ ਕਰਾਈ ਹੈ, ਤੇਰੇ ਕੋਲ ਪੈਸੇ ਆਏ ਆ, ਸਾਨੂੰ ਪੰਜ ਲੱਖ, ਦਸ ਲੱਖ, ਵੀਹ ਲੱਖ ਦੇ ਕੇ ਜਾ। ਕਿੰਨਾ ਵੱਡਾ ਨੈਟਵਰਕ ਉਹਨਾਂ ਦਾ ਬਣ ਚੁੱਕਾ ਹੈ ਕਿ ਇੱਕ ਇੱਕ ਚੀਜ਼ ਦੀ ਖਬਰ ਜਿਹੜੀ ਆ ਉਹ ਇਹਨਾਂ ਕੋਲ ਜਾ ਰਹੀ ਹੈ। ਔਰ ਇਹਨਾਂ ਸਾਰੇ ਹਾਲਾਤਾਂ ਦੇ ਅੰਦਰ ਪੰਜਾਬ ਦੀ ਜਿਹੜੀ ਸਰਕਾਰ ਹੈ ਉਹ ਪੂਰੀ ਤਰ੍ਹਾਂ ਨਾਲ ਕੰਨਾਂ 'ਚ ਤੇਲ ਪਾ ਕੇ ਕੁੰਭਕਰਨੀ ਨੀਂਦ ਸੁੱਤੀ ਪਈ ਹੈ। ਮੁੱਖ ਮੰਤਰੀ ਸਾਹਿਬ ਤਾਂ ਗ੍ਰਹਿ ਮੰਤਰੀ ਦਾ ਵੀ ਚਾਰਜ ਆ ਉਹਨਾਂ ਕੋਲ, ਹੋਮ ਮਿਨਿਸਟਰ ਦਾ ਵੀ ਚਾਰਜ ਹੈ। ਵੱਡੇ ਵੱਡੇ ਦਾਅਵੇ ਵੀ ਕੀਤੇ ਜਾ ਰਹੇ ਨੇ। ਕੱਲ ਮੁੱਖ ਮੰਤਰੀ ਸਾਹਿਬ ਗੁਜਰਾਤ ਗਏ ਹੋਏ ਸੀ, ਗੋਆ ਗਏ ਹੋਏ ਸੀ, ਉੱਥੋਂ ਪ੍ਰੈਸ ਕਾਨਫਰੰਸਾਂ ਕਰਕੇ ਪੰਜਾਬ ਦੇ ਬੜੇ ਸੋਹਲੇ ਗਾ ਰਹੇ ਸੀ।